ਮੇਰਾ ਨਾਮ ਰਿਤੂ। ਹਾਂਜੀ।
ਕਿਹੜੇ ਇਲਾਕੇ 'ਚ ਰਹਿੰਦੇ ਹੋ? ਕੀ ਹੋਇਆ ਜੀ?
ਮੈਂ ਮੋਹਕਮਪੁਰ 'ਚ ਰਹਿੰਦੀ ਹਾਂ, ਮੇਰਾ ਨਾਮ ਰਿਤੂ। ਤੇ ਇਹ ਰਾਤੀ ਨਾ ਕੋਈ ਟਾਈਮ ਹੈਗਾ ਜੇ 9:30 ਵਜੇ ਦਾ, ਖਾਣਾ ਖਾ ਕੇ ਮੈਂ ਛੱਤ 'ਤੇ ਗਈ ਸੀ ਤੇ ਉਹ ਨਾ ਬਸ ਚੌਥੀ ਮੰਜ਼ਿਲ ਤੇ ਗਈ ਸੀ ਤੇ ਪੈਰ ਰੱਖਿਆ ਤੇ ਪੈਰ ਦੇ ਨੀਚੇ ਹੀ ਬੰਮ ਆ ਗਿਆ। ਤੇ ਉਸ ਤੋਂ ਬਾਅਦ ਛਰਲੇ ਛੁਰਲੇ ਉਹਦੇ ਕਾਫੀ ਡਿੱਗੇ ਆ। ਬਲਾਸਟ ਜਦੋਂ ਹੋਇਆ ਵਾ, ਮਤਲਬ ਛੋਟੇ ਛੋਟੇ ਕਾਫੀ ਖਰੋੜ ਡਿੱਗੇ ਹੋਏ ਆ। ਫਿਰ ਅਸੀਂ ਥਾਣੇ ਵੀ ਇਤਲਾਹ ਕੀਤਾ, ਮੀਡੀਆ 'ਚ ਵੀ ਇਤਲਾਹ ਕੀਤਾ, ਮਹੱਲੇਦਾਰ ਜਿੰਨੇ ਵੀ ਮਹੱਲੇ ਵਾਲੇ ਸੀ ਸਭ ਨੂੰ ਬੁਲਾਇਆ। ਬੁਲਾਉਣ ਤੋਂ ਬਾਅਦ ਅਸੀਂ ਸਾਰਿਆਂ ਨੂੰ ਦਿਖਾਇਆ ਤੇ ਉਹ ਬੰਮ ਸੀਗਾ ਤੇ ਸਾਨੂੰ ਉਹਨਾਂ ਨੇ ਕਹਿ ਦਿੱਤਾ ਸੀ ਕਿ ਤੁਸੀਂ ਹੁਣ ਛੱਤ 'ਤੇ ਨਾ ਜਾਇਓ। ਤੇ ਫਿਰ ਮੁਲਾਜ਼ਮ ਆਏ, ਫਿਰ ਅਸੀਂ ਛੱਤ 'ਤੇ ਗਏ, ਅਸੀਂ ਨੀਚੇ ਆ ਗਏ ਸੀ ਉਦੋਂ।
ਕਿਹੋ ਜਿਹਾ ਸਹਿਯੋਗ ਮਿਲਿਆ? ਪੁਲਿਸ ਨੂੰ ਫੋਨ ਕੀਤਾ ਤੇ ਪੁਲਿਸ ਨੇ ਆ ਕੇ ਕੀ ਕੁਛ ਕਿਹਾ?
ਪੁਲਿਸ ਨੇ ਬਹੁਤ ਵਧੀਆ ਸਹਿਯੋਗ ਦਿੱਤਾ ਵਾ। ਡਿਪਟੀ ਸਾਹਿਬ ਵੀ ਆਏ ਸੀਗੇ, ਬਹੁਤ ਵਧੀਆ ਉਹਨਾਂ ਨੇ ਸਹਿਯੋਗ ਦਿੱਤਾ। 12 ਵਜੇ ਤੱਕ ਇੱਥੇ ਹੀ ਰਹੇ ਆ ਸਾਡੇ ਨਾਲ ਉਹ।
ਕੀ ਦੱਸਿਆ ਉਹਨਾਂ ਨੇ?
ਹਾਂਜੀ, ਉਹ ਬੰਮ ਸੀਗਾ। ਹਾਂਜੀ, ਉਹਨਾਂ ਨੇ ਵੀ ਇਹੀ ਗੱਲ ਕੀਤੀ ਹੈ ਕਿ ਚਲੋ ਹੱਥ ਨਾ ਲਗਾਓ, ਉਹਦੇ ਵਿੱਚ ਸ਼ਰਲੇ ਨਿਕਲੇ, ਪ੍ਰੋਪਰ ਚੱਲਿਆ ਨਹੀਂ ਹਜੇ। ਹਾਂਜੀ, ਉਹ ਪੈਕਿੰਗ ਕਰਕੇ ਰੈਪ ਦੇ ਵਿੱਚ ਲੈ ਗਏ ਉਹ।
ਹੁਣ ਘਰ ਦੇ ਵਿੱਚ, ਇਲਾਕੇ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ?
ਡਰ ਦਾ ਮਾਹੌਲ ਹੈ ਜੀ, ਘਰ ਦੇ ਵਿੱਚ ਵੀ ਡਰ ਦਾ ਮਾਹੌਲ। ਅਸੀਂ ਸਾਰੀ ਰਾਤ ਸੌਂ ਕੇ ਨਹੀਂ ਦੇਖਿਆ। ਮੁਹੱਲੇ 'ਚ ਵੀ ਡਰ ਦਾ ਮਾਹੌਲ ਆ, ਕੁਛ ਵੀ ਹੋ ਸਕਦਾ ਹੈ। ਛੋਟੇ ਛੋਟੇ ਬੱਚੇ ਆ ਘਰਾਂ ਦੇ ਵਿੱਚ, ਜੇ ਕੋਈ ਛੱਤ ਤੇ ਵਿਚਾਰਾ ਗਰੀਬ ਬਾਹਰ ਪੈਂਦਾ ਹੈ ਤੇ ਕੁਛ ਵੀ ਹੋ ਸਕਦਾ, ਕਿਸੇ ਨਾਲ ਵੀ ਇਹ ਘਟਨਾ ਹੋ ਸਕਦੀ ਸੀ।
ਲੱਗਦਾ ਸਰਕਾਰ ਨੇ ਜਿਹੜਾ ਫੈਸਲਾ ਲਿੱਤਾ ਹਿੰਦੁਸਤਾਨ ਪਾਕਿਸਤਾਨ ਦੀ ਲੜਾਈ,
ਬਹੁਤ ਵਧੀਆ ਫੈਸਲਾ ਲਿੱਤਾ ਜੀ। ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਹੈ। ਜੋ ਕੁਝ ਹੋਇਆ ਨਾ, ਇਹਦਾ ਜਵਾਬ ਪਾਕਿਸਤਾਨ ਨੂੰ ਦੇਣਾ ਹੀ ਚਾਹੀਦਾ ਹੁਣ।
ਤੇ ਲੱਗਦਾ ਪਾਕਿਸਤਾਨ ਅੱਜ ਵੀ ਨਾਕਾਮ ਹਰਕਤਾਂ ਕਰ ਰਿਹਾ, ਪਬਲਿਕ ਉੱਤੇ ਬੰਬ।
ਬਿਲਕੁਲ ਜੀ ਬਿਲਕੁਲ, ਨਾਕਾਮ ਹਰਕਤਾਂ ਦੇ ਵੇਖੋ ਜੀ ਕਿ ਰਿਹਾਇਸ਼ੀ ਇਲਾਕੇ ਦੇ ਵਿੱਚ ਇਹ ਕੰਮ ਕੀਤਾ, ਬੱਚੇ ਛੋਟੇ ਛੋਟੇ, ਕੁਝ ਵੀ ਹੋ ਸਕਦਾ ਸੀ, ਹੁੰਦਾ ਵੀ ਪਿਆ ਹੈ। ਲੋਕਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ, ਹੁੰਦਾ ਵੀ ਪਿਆ, ਲੇਕਿਨ ਜੋ ਵੀ ਇੰਡੀਆ ਨੇ ਫੈਸਲਾ ਲਿਆ, ਬਹੁਤ ਵਧੀਆ ਲਿਆ।
ਤੁਸੀਂ ਇੰਡੀਆ ਦੇ ਨਾਲ ਹੀ?
ਹਾਂਜੀ, ਅਸੀਂ ਇੰਡੀਆ ਦੇ ਨਾਲ ਹੀ ਹਾਂ।